ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਗੱਲ ਕਰਨ ਜਾ ਰਹੇ ਹਾਂ ਯੁੱਧ ਨਸ਼ਾ ਵਿਰੁੱਧ ਪੰਜਾਬ ਦੀ। ਬਿਲਕੁਲ ਪੰਜਾਬ ਸਰਕਾਰ ਵੱਲੋਂ ਜਿੱਥੇ ਹਦਾਇਤਾਂ ਜਾਰੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਉੱਥੇ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਪਤਾਨ ਅ- ਡਾਕਟਰ ਅਖਿਲ ਚੌਧਰੀ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ। ਤਾਂ ਉਹਨਾਂ ਦੇ ਜਿਹੜੇ ਨਸ਼ੇ ਨਾਲ ਪੀੜਿਤ ਲੋਕ ਨੇ ਜਾਂ ਫਿਰ ਅ, ਜਿਹੜੇ ਨਸ਼ੇ ਦੀ ਸਪਲਾਈ ਕਰਦੇ ਨੇ, ਉਹਨਾਂ ਦਾ ਪਤਾ ਲਗਾਉਣ ਵਾਸਤੇ। ਆਓ ਦੇਖਦੇ ਹਾਂ ਕੀ ਟੀਮ ਦਾ ਕਹਿਣਾ ਹੈ, ਕਿਸ ਤਰ੍ਹਾਂ ਪਿੰਡ ਦੇ ਵਿੱਚ ਜਾ ਕੇ ਟੀਮ ਹੈ ਜਿਹੜੀ ਸੈਮੀਨਾਰ ਲਗਾ ਰਹੀ ਹੈ।
ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਪੰਜਾਬ ਸਰਕਾਰ ਦੇ ਨੁਮਾਇੰਦੇ ਜਾਂ ਪੁਲਿਸ ਵੱਲੋਂ ਡਿਊਟੀ ਕਰ ਰਹੇ ਹਾਂ ਜੀ। ਸਰਕਾਰ ਨੇ ਮੁਹਿੰਮ ਚਲਾਈ ਵੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਅਸੀਂ ਚਾਹੁੰਦੇ ਹਾਂ, ਪੁਲਿਸ ਵੀ ਚਾਹੁੰਦੀ ਆ, ਪ੍ਰਸ਼ਾਸਨ ਚਾਹੁੰਦਾ, ਸਾਰਿਆਂ ਨੂੰ ਇਸ ਡਿਊਟੀ ਤੇ ਲਾਇਆ ਹੋਇਆ ਹੈ ਕਿ ਆਪਦੇ ਆਪਦੇ ਏਰੀਏ 'ਚੋਂ ਨਸ਼ਾ ਖਤਮ ਕਰਿਆ ਜਾਵੇ ਤੇ ਜਵਾਨੀ ਬਚਾਈ ਜਾਵੇ। ਇਹ ਇਹਦੀਆਂ ਜੜ੍ਹਾਂ ਬੜੀਆਂ ਹੀ ਡੂੰਘੀਆਂ ਤੇ ਸੰਘਣੀਆਂ ਹੋ ਗਈਆਂ ਕਿ ਹਰੇਕ ਘਰ ਦੇ ਵਿੱਚ ਕੋਈ ਨਾ ਕੋਈ ਬੱਚਾ, ਧੀ ਭੈਣ ਜਾਂ ਪਰਿਵਾਰ ਖਰਾਬ ਹੋਇਆ ਪਿਆ ਜੀ, ਛੋਟੀ ਉਮਰ ਹੀ ਚੱਲ ਵਸਦੇ ਆ। ਪੁਲਿਸ ਦੇ ਰਾਹੀਂ ਸਹਿਯੋਗ ਦਿਓ ਪਿੰਡ ਵਾਲੇ ਸਾਰੇ ਰਲ ਮਿਲ ਕੇ ਕਿ ਆਪਾਂ ਉਹਨਾਂ ਨੂੰ ਦਾਖਲ ਕਰਵਾਈਏ, ਉਹਨਾਂ ਦਾ ਨਸ਼ਾ ਛਡਵਾਈਏ। ਇਹ ਨਸ਼ਾ ਇੱਕ ਬਿਮਾਰੀ ਆ ਜੀ, ਇਹ ਦਿਮਾਗੀ ਪਰੇਸ਼ਾਨ ਹੋ ਗਏ, ਮਾਨਸਿਕ ਬਿਮਾਰੀ ਆ ਜੀ। ਇਹ ਛੱਡਿਆ ਜਾਂਦਾ, ਛੱਡਣ ਨਾਲ ਕੋਈ ਮਰਦਾ ਨਹੀਂ। ਠੀਕ ਆ, ਆਪਾਂ ਅੱਜ ਤਾਈਂ ਸੁਣਿਆ ਹੀ ਆ, ਵੇਖਿਆ ਹੀ ਆ ਕਿ ਨਸ਼ਾ ਕਰਕੇ ਮਰਿਆ, ਕੋਈ ਛੱਡ ਕੇ ਨਹੀਂ ਮਰਿਆ। ਬਹੁਤ ਹੀ ਵੱਡੇ ਲੈਵਲ ਤੇ ਬਿਮਾਰੀਆਂ ਹੋ ਗਈਆਂ ਜੀ ਨਸ਼ੇ ਕਰਕੇ, ਜਿਹੜੇ ਟੀਕੇ ਲਾਉਂਦੇ ਆ। ਕਿ ਸਰਕਾਰ ਇਹ ਚਾਹੁੰਦੀ ਹੈ ਕਿ ਆਪਾਂ ਇਹਦੇ ਵਿੱਚ ਸਾਰੇ ਲੋਕ ਸਾਥ ਦੇਣਗੇ ਕਿ ਆਪਦੇ ਆਪਦੀ ਗਲੀ, ਆਪਦਾ ਆਪਦਾ ਘਰ ਵੇਖਾਂਗੇ ਨਾ ਆਪਾਂ, ਫਿਰ ਪੰਜਾਬ ਬਚੂਗਾ। ਜੇ ਆਪਾਂ ਦੂਜਿਆਂ ਤੇ ਉਂਗਲਾਂ ਉਠਾਵਾਂਗੇ, ਫਿਰ ਕੁਝ ਨਹੀਂ ਹੋ ਸਕਦਾ। ਠੀਕ ਆ, ਨਸ਼ਾ ਛੱਡ ਕੇ ਰੱਖਣਾ ਰਹਿਣਾ ਕਿ ਆਪਾਂ ਕੋਈ ਬੰਦਾ ਵੀ ਨਹੀਂ ਚਾਹੁੰਦਾ ਕਿ ਮੈਂ ਆਪਦੇ ਆਪ ਅਮਲੀ ਵੱਜਾਂ। ਠੀਕ ਆ, ਉਹ ਚਾਹੁੰਦੇ ਆ ਕਿ ਲੋਕ ਉਹਨਾਂ ਦਾ ਸਾਥ ਦੇਣ, ਉਹਨਾਂ ਨੂੰ ਸਮਝਾਉਣ। ਜਿਵੇਂ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਬਹੁਤ ਕੋਸ਼ਿਸ਼ ਕਰ ਰਹੇ ਆ, ਪੰਚਾਇਤ ਸਾਰੀ ਰਲ ਕੇ ਸਾਥ ਦਿਓ, ਮੈਂਬਰ ਆਪਦੇ ਵਾਰਡਾਂ 'ਚ ਕਹੋ। ਪੁਲਿਸ ਕਹਿ ਪੁਲਿਸ ਉਹਨਾਂ ਨੂੰ ਦਾਖਲ ਕਰਾਉਣਾ ਚਾਹੁੰਦੀ ਆ। ਪੰਜਾਬ ਸਰਕਾਰ ਨਸ਼ਾ ਮੁਕਤ ਕਰਨਾ ਚਾਹੁੰਦੀ ਪੰਜਾਬ ਨੂੰ। ਇਹ ਸਾਡੀ ਅਪੀਲ ਆ ਤੁਹਾਡੇ ਤੱਕ ਕਿ ਤੁਸੀਂ ਮੇਰੇ ਵੀਰ ਸਾਰੇ ਜਾਣੇ ਰਲ ਕੇ, ਪਿੰਡ ਵਾਲੇ ਰਲ ਕੇ ਸਾਥ ਦਿਓ ਜੀ, ਕਿ ਆਪਾਂ ਇੱਕ ਇੱਕ ਕਰਕੇ ਇੱਕ ਇੱਕ ਨੂੰ ਸੁਧਾਰੀਏ ਤੇ ਹੌਲੀ ਹੌਲੀ ਸਾਰਾ ਕੁਝ ਸੁਧਰ ਜੂਗਾ। ਤੁਹਾਡਾ ਪਿੰਡ ਪਹਿਲਾਂ ਨਾਲੋਂ ਅੱਗੇ ਨਾਲੋਂ ਬਹੁਤ ਫਰਕ ਆ, ਬਹੁਤ ਨਸ਼ਾ ਘਟਿਆ ਹੈ, ਪਰ ਹੋਰ ਆਪਾਂ ਉਹਨਾਂ ਨੂੰ ਸੁਧਾਰੀਏ, ਦਵਾਈ ਦਵਾਈਏ। ਤੇ ਸਰਕਾਰ ਨੇ ਇੱਥੋਂ ਤੱਕ ਸਹੂਲਤਾਂ ਦਿੱਤੀਆਂ ਕਿ ਉਹਨਾਂ ਨੂੰ ਫ੍ਰੀ ਇਲਾਜ, ਦਾਖਲ ਕਰਵਾ ਕੇ ਦਵਾਈ, ਖਾਣ ਪੀਣ ਵੀ ਉਹਨਾਂ ਦਾ ਫ੍ਰੀ ਆ। ਪਰ ਜਿਹੜਾ ਵੀ ਦਾਖਲ ਕਰਵਾਓਗੇ, ਉਹਨਾਂ ਦਾ ਘਰ ਦਾ ਇੱਕ ਇੱਕ ਨਾਲ ਮੈਂਬਰ ਜਾਂ ਪੰਚਾਇਤ ਕੋਈ ਵੀ ਘਰ ਦਾ ਮੋਹਤਬਰ ਜੀ ਉਹਨਾਂ ਦੇ ਨਾਲ ਹੋਵੇ ਜੀ, ਉੱਥੇ ਉਹਨਾਂ ਦਾ ਧਿਆਨ ਰੱਖੇ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ ਤੁਹਾਨੂੰ।
ਮੈਂ ਕਿਹੜੀ ਡਿਪਾਰਟਮੈਂਟ ਵੱਲੋਂ ਕਿਸ ਮੁਹਿੰਮ ਦੇ ਤਹਿਤ?
ਮੇਰਾ ਨਾਮ ਜੀ ਏਐਸਆਈ ਹਰਨੇਕ ਸਿੰਘ ਜੀ, ਸ਼੍ਰੀ ਮੁਕਤਸਰ ਸਾਹਿਬ, ਪੰਜਾਬ ਪੁਲਿਸ ਜੀ।
ਜੀ ਸਰ, ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਸੈਮੀਨਾਰ ਲਗਾ ਰਹੇ ਹੋ, ਕਿਸ ਤਰ੍ਹਾਂ ਦੇ ਜਿਹੜੇ ਸੈਮੀਨਾਰ ਨੂੰ ਲਗਾ ਰਹੇ ਹੋ?
ਸੈਮੀਨਾਰ ਜੋ ਪੰਜਾਬ ਗਵਰਨਮੈਂਟ ਨੇ ਜੀ ਐਸਐਸ ਟੀਮ ਬਣਾਈ ਹੈ ਸਾਡੀ ਯੁੱਧ ਨਸ਼ਾ ਵਿਰੁੱਧ ਜੀ। ਅਸੀਂ ਪਿੰਡਾਂ ਦੇ ਵਿੱਚ ਸਰਪੰਚਾਂ ਮੈਂਬਰਾਂ ਨੂੰ ਮਿਲ ਕੇ ਤੇ ਸੈਮੀਨਾਰ ਵੀ ਲਗਾਉਂਦੇ ਆ। ਜੋ ਕੋਈ ਨਸ਼ਾ ਛੱਡਣ ਵਾਲਾ ਹੋਵੇ ਬੱਚ- ਕੋਈ ਵੀ ਵਿਅਕਤੀ, ਤੇ ਉਹ ਅਸੀਂ ਪਤਾ ਕਰਦੇ ਆ ਸਰਪੰਚਾਂ ਮੈਂਬਰਾਂ ਤੋਂ, ਤੇ ਅਸੀਂ ਉਹਨਾਂ ਵਿਅਕਤੀਆਂ ਨੂੰ ਜੋ ਨਸ਼ਾ ਛੱਡਣਾ ਚਾਹੁੰਦੇ ਹੋਏ ਹਸਪਤਾਲਾਂ ਵਿੱਚ ਅਸੀਂ ਸਰਕਾਰੀਆਂ 'ਚ ਦਾਖਲ ਕਰਵਾਉਂਦੇ ਹਾਂ।
ਵੀ ਸਰ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਹੁਣ ਤੱਕ ਤੁਸੀਂ ਕਿੰਨੇ ਪਿੰਡਾਂ ਦੇ ਵਿੱਚ ਅੱਜ ਦੀ ਦਿਹਾੜੀ ਜਾ ਚੁੱਕੇ ਹੋ, ਕਿੰਨੇ ਕਿੰਨੇ ਦੇ ਨੌਜਵਾਨ ਨੇ ਦਾਖਲ ਕਰਾਏ?
ਅਸੀਂ ਜੀ ਪਿੰਡਾਂ ਵਿੱਚ ਤਕਰੀਬਨ ਅਸੀਂ ਜਿਹੜੀ ਟੀਮ ਬਣੀ ਹੈ ਸਾਡੀ ਘੱਟੋ ਘੱਟ ਹੋ ਗਿਆ ਮਹੀਨਾ ਜੀ।
ਤੇ ਅਸੀਂ ਤਕਰੀਬਨ ਸਾਰੇ ਪਿੰਡਾਂ ਵਿੱਚ ਹੀ ਹਜੇ ਤਕਰੀਬਨ ਜਾਈ ਜਾਂਦੇ ਆ ਜੀ। ਅਸੀਂ ਘੱਟੋ ਘੱਟ ਨੌਜਵਾਨ ਬਹੁਤ ਦਵਾਈਆਂ ਵਾਲੇ ਆ, ਜਿਹੜੇ ਦਵਾਈਆਂ ਵੀ ਮਤਲਬ ਲੈਂਦੇ ਆ ਵੀ ਦਵਾਈ ਲੈ ਕੇ ਉਹ ਕਹਿੰਦੇ ਛੱਡ ਜਾਂਗੇ। ਜਿਹੜੇ ਦਾਖਲ ਹੋਣ ਵਾਲੇ ਜੀ, ਦਾਖਲ ਜੀ, ਜੇ ਖੁਸ਼ੀ ਵਾਲਾ ਕੋਈ ਕਹਿੰਦਾ, ਕੋਈ ਉਹਦਾ ਪਰਿਵਾਰ ਮੈਂਬਰ ਬਣਦਾ ਜੀ। ਅੱਜ ਅਸੀਂ ਕੋਈ ਚਾਰ ਪੰਜ ਵਿਅਕਤੀ ਹਜੇ ਤੱਕ ਜਮ੍ਹਾਂ ਵੀ ਕਰਾਏ ਦਾਖਲ।
ਤਾਂ ਕੀ ਅਪੀਲ ਕੀ ਕਰਦੇ ਹੋ?
ਅਪੀਲ ਅਸੀਂ ਇਹ ਕਰਦੇ ਹਾਂ ਵੀ ਇਹ ਜਿਹੜਾ ਨਸ਼ਾ ਨਾ, ਇਹ ਨਸ਼ਾ ਤਕਰੀਬਨ ਪੰਜਾਬ ਗੌਰਮੈਂਟ ਨੇ ਜੋ ਸਕੀਮ ਚਲਾਈ ਹੈ, ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਘਰ ਘਰ ਜਾ ਕੇ ਪੰਚਾਇਤ ਮੈਂਬਰਾਂ ਨੂੰ ਵੀ, ਪਿੰਡ ਦੇ ਸੈਮੀਨਾਰ ਲਾਉਣੇ ਆ ਵੀ ਇਹ ਨਸ਼ਾ ਤੁਸੀਂ ਛੱਡੋ ਤੇ ਕੋਹੜ ਕੱਢੋ, ਇਹ ਨਸ਼ਾ ਮੁਕਤ ਕਰੋ ਜੀ। ਪੰਜਾਬ ਗੌਰਮੈਂਟ ਦੀ ਜੋ ਸਕੀਮ ਹੈ ਨਸ਼ਾ ਮੁਕਤ ਵਾਸਤੇ ਹੈ।
ਆਖਿਰਕਾਰ ਇੱਕ ਡਰ ਰਹਿੰਦਾ ਲੋਕਾਂ ਦੇ ਮਨ 'ਚ, ਅਗਰ ਕੋਈ ਪੁਲਿਸ ਨੂੰ ਅਸੀਂ ਨਸ਼ਾ ਤਸਕਰ ਦਾ ਨਾਮ ਦਿੰਦੇ ਹਾਂ, ਸਾਡਾ ਨਾਮ ਆ ਜਾਂਦਾ, ਤਾਂ ਬਾਅਦ ਦੇ ਵਿੱਚ ਨਸ਼ਾ ਤਸਕਰ ਜਿਹੜਾ ਤੰਗ ਕਰਦਾ ਹੈ।
ਨਹੀਂ ਜੀ, ਅਸੀਂ ਜੋ ਜੇ ਨਾਮ ਇਹ ਸਾਨੂੰ ਦੱਸ ਦੇਣਾ ਪਿੰਡ ਦੇ ਵਿੱਚ, ਉਹਦਾ ਨਾਮ ਅਸੀਂ ਗੁਪਤ ਰੱਖਿਆ ਜਾਊਗਾ ਜੀ। ਠੀਕ ਆ ਜੀ। ਕੋਈ ਇਹਨੂੰ ਤੰਗੀ ਪੇਸ਼ੀ ਦੀ ਗੱਲ, ਕੋਈ ਨਸ਼ਾ ਵੇਚਦਾ ਪਿੰਡ ਵਾਲਾ ਵੀ ਇਹਨੂੰ ਤੰਗੀ ਪੇਸ਼ੀ ਆ, ਕੋਈ ਸਾਡਾ ਨਾਮ ਵੀ ਆਊਗਾ, ਅਸੀਂ ਇਹਨਾਂ ਦਾ ਨਾਮ ਗੁਪਤ ਰੱਖਿਆ, ਸਾਨੂੰ ਦੱਸਣਾ ਚਾਹੀਦਾ ਜੀ।